ਰਾਈਡ ਪੰਜਾਬ ਪੁਲਿਸ ਆ ਦੇਖੋ ਇਹ ਐਂਟੀ ਰਾਈਡ ਪੰਜਾਬ ਪੁਲਿਸ ਤੁਸੀਂ ਭਾਈ ਜੀ ਪੰਜਾਬ ਪੁਲਿਸ ਦੇੋਂ ਕਿਉਂ ਆਏ ਹੋ ਇੱਥੇ ਡੰਡਾ ਤੁਹਾਡੇ ਮਕਲਾਸਟੀ ਦਾ ਫੜਿਆ ਹੋਇਆ ਇਹ ਕਿਉਂ ਆਏ ਹੋ ਸਰ ਜੀ ਬਲੈਕ ਤਾਂ ਹੀ ਆਏ ਆ ਆ ਐਂਟੀ ਰਾਈਡ ਪੰਜਾਬ ਪੁਲਿਸ ਇਹ ਝੂਠੇ ਦਾਵੇ ਕਰਦੇ ਨੇ ਕਿ ਅਸੀਂ ਬੱਚਿਆਂ ਦੇ ਨਾਲ ਨੇ ਆ ਜਿਹੜੇ ਡੰਡੇ ਨੇ ਇਹਨਾਂ ਨੇ ਮਾਰ ਮਾਰ ਕੇ ਸਾਡੀਆਂ ਲਾਸ਼ਾਂ ਪਾੜੀਆਂ ਆ ਦੇਖੋ ਆ ਦੇਖੋ ਆ ਦੇਖੋ ਆ ਦੇਖੋ ਮੈਂ ਆਹ ਦੇਖੋ ਤੁਸੀਂ ਬੈਠੋ ਰਸ ਆ ਦੇਖੋ ਡੰਡਾ ਮਾਰਿਆ ਆ ਦੇਖੋ ਬੇਨਤੀ ਕਰਨਾ ਚਾਹੁੰਨਾ ਦੋਗਲੇ ਚਿਹਰੇ ਨਾ ਦਿਖਾਓ ਇੱਕ ਰੋ ਸਾਨੂੰ ਸਾਡੀ ਸਟੇਟ ਮਾਰਨ ਤੇ ਲੱਗੀ ਹੋਈ ਐ ਸਾਨੂੰ ਸੈਂਟਰ ਮਾਰਨ ਤੇ ਲੱਗਿਆ ਹੋਇਆ ਅਸੀਂ ਜਾਈਏ ਕਿ ਤਾ ਯਾਰ ਸ਼ਰਮ ਆਉਣੀ ਚਾਹੀਦੀ ਆ ਪਾਜੀ ਪੰਜਾਬ ਪੁਲਿਸ ਨੇ ਮਾਰੇ ਤੁਹਾਡੇ ਪੰਜਾਬ ਪੁਲਿਸ ਨੇ ਮਾਰੇ ਆ ਪੰਜਾਬ ਬਈ ਤੁਹਾਨੂੰ ਕਿਹਨੇ ਕਿਹਨੇ ਭੇਜਿਆ ਜੀ ਨਹੀਂ ਭੇਜਿਆ ਕਿਹਨੇ ਭੇਜਿਆ ਤੁਹਾਨੂੰ ਦੱਸੋ ਜੀ ਬਈ ਭੇਜਿਆ ਇਹ ਨਾਮ ਤਾਂ ਦੱਸੋ ਕਿਹਨੇ ਭੇਜਿਆ ਕੋਈ ਜਵਾਬ ਨਹੀਂ ਮੁੰਡਿਆ ਆ ਪੰਜਾਬ ਪੁਲਿਸ ਨੂੰ 70 ਮਾੜੀ ਵਾਲੇ ਤੋਂ ਭੇਜਿਆ ਭਈ ਇਹ ਡਾਂਗ ਕਰਦੇ ਵੜੀਆ ਪੰਜਾਬ ਪੁਲਿਸ ਦੇ ਉਹਨਾਂ ਪੰਜਾਬ ਪੁਲਿਸ ਦੀ ਆ ਦੇਖ ਬਾਈ ਤੁਹਾਡੀ ਗਲਤੀ ਨਹੀਂ ਹੈ ਭਗਵੰਤ ਮਾਨ ਗਲਤੀ ਭਗਵੰਤ ਮਾਨ ਦੇ ਦੋਗਰੇ ਚਲੇ ਆਉਂ ਪਰ ਨਹੀਂ ਹੈ ਇਹ ਡਿਊਟੀ ਦੇ ਪ੍ਰਬੰਧ ਨੇ ਪਰ ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਅੱਜ ਚੰਡੀਗੜ੍ਹ ਦੀ ਧਰਤੀ ਤੇ ਪੰਜਾਬ ਦੇ ਨੌਜਵਾਨਾਂ ਦੇ ਸਿਰ ਫਾੜਨ ਵਾਸਤੇ ਖੜੇ ਕੀਤੇ ਨੇ ਇਹ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਸਾਹਿਬ ਇਹ ਦੋਗਲੀਆਂ ਗੱਲਾਂ ਕਿਉਂ ਕਿਉਂ ਸਟੇਟ ਸਾਨੂੰ ਮਰਵਾਉਣਾ ਚਾਹੁੰਦੀ ਹੈ ਕਿਉਂ ਸਟੇਟ ਸਾਨੂੰ ਮਰਵਾਉਣਾ ਚਾਹੁੰਦੀ ਹੈ ਜਦੋਂ ਅਸੀਂ ਸਟੇਟ ਦੀ ਉਹ ਗੱਲ ਕਰ ਰਹੇ ਹਾਂ ਇਹਨਾਂ ਦਾ ਕੋਈ ਕਸੂਰ ਨਹੀਂ ਹੈ ਅਸੀਂ ਵੀ ਇਹਨਾਂ ਵਾਂਗੂ ਬੰਨਣਾ ਚਾਹੁੰਦੇ ਹਾਂ ਮਰ ਅਸੀਂ ਇਤੋ ਹੀ ਪੜਕੇ ਬਣਾਗੇ ਜੇ ਸੈਨੀਟ ਬਹਾਲ ਹੋਊਗਾ ਕਿਸੇ ਕੇ ਸਾਥ ਹੈ ਕਿ ਡਿਊਟੀ ਹੈ ਸਰ ਡਿਊਟੀ ਹੈ ਇਹ ਦੇਖੋ ਇਹ ਦੇਖੋ ਅਗਿਆਕਰ ਮੇਰੇ ਮਾਰੇਗਾ ਸਰ ਮੇਰੀ ਤਾਂ ਚੰਬੜੀ ਉਤਰ ਕੇ ਇਸ ਕੇ ਸਾਥ ਚਲ ਜਾਏਗੀ